ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਜਿਹੜਾ ਕਿ 30 ਤੋਂ ਵੱਧ ਜਿਹੜੀਆਂ ਕੰਟਰੀਆਂ ਘੁੰਮ ਚੁੱਕੇ ਨੇ।
ਮੈਂ ਦੋ ਤਿੰਨ ਵਾਰੀ ਅਪਲਾਈ ਕੀਤਾ ਅਤੇ ਮੈਨੂੰ ਵੀਜ਼ਾ ਨਹੀਂ ਮਿਲਿਆ ਅਤੇ ਮੇਰੇ ਮਦਰ ਨੇ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਤੂੰ ਸਾਰੀ ਦੁਨੀਆ ਦੇ ਵਿੱਚ ਜਾਏਗਾ, ਕੋਈ ਗੱਲ ਨਹੀਂ। ਉਸ ਦਿਨ ਤੋਂ ਬਾਅਦ ਨਾ ਕਹਿੰਦੇ ਮਾਂ ਦੀ ਜਿਹੜੀ ਅਸੀਸ ਹੁੰਦੀ ਹੈ ਬੰਦੇ ਨੂੰ ਤਾਰ ਦਿੰਦੀ ਆ।
ਅਕਸਰ ਹੀ ਲੋਕਾਂ ਨੂੰ ਲੱਗਦਾ ਕਿ ਜੇ ਤੁਸੀਂ ਇੰਨੀਆਂ ਵੱਧ ਕੰਟਰੀਆਂ ਘੁੰਮੀਆਂ ਹੋਣਗੀਆਂ ਤਾਂ ਖਰਚਾ ਵੀ ਵਾਹਵਾ ਹੋਇਆ ਹੋਏਗਾ।
ਨਹੀਂ, ਸਾਊਥ ਕੋਰੀਆ ਹੋ ਗਿਆ, ਜਪਾਨ ਹੋ ਗਿਆ, ਇਹਨਾਂ ਦੀਆਂ ਨਾ ਫੀਸਾਂ ਬਹੁਤ ਘੱਟ ਆ। ਅਗਲੇ ਵੀਜ਼ਾ ਦੇਣ ਨੂੰ ਤਿਆਰ ਆ, ਤੁਹਾਡੀ ਡਾਕੂਮੈਂਟੇਸ਼ਨ ਸਹੀ ਹੋਣੀ ਚਾਹੀਦੀ ਆ, 99% ਤੁਹਾਡਾ ਵੀਜ਼ਾ ਲੱਗ ਜਾਂਦਾ। 500 ਰੁਪਈਆ ਫੀਸ ਹੈ ਜਪਾਨ ਦੀ। ਸਾਊਥ ਕੋਰੀਆ ਦੀ ਵੀ VFS ਦੀ ਪਾ ਕੇ 4700-4800 ਰੁਪਈਆ ਫੀਸ ਹੈ।
ਸਿਸਟਮ 'ਚ ਕੀ ਫਰਕ ਵੇਖਿਆ?
ਉੱਥੇ ਲੋਕ ਇੱਕ ਦੂਜੇ ਨੂੰ ਮੋਟੀਵੇਟ ਕਰਦੇ ਆ, ਇੱਥੇ ਡੀਮੋਟੀਵੇਟ ਕਰਦੇ ਆ।
ਕਿਉਂ ਅਸੀਂ ਪਿੱਛੇ ਆ ਜਾਂ ਕੀ ਫਰਕ ਆ?
ਉੱਥੇ ਮੈਂ ਇਹ ਚੀਜ਼ ਵੇਖੀ ਆ ਵੀ ਜਿਹੜੀ ਸਰਕਾਰ ਦੀ ਪਾਰਟੀਸਪੇਸ਼ਨ ਹੈ ਨਾ, ਉਹ ਬਹੁਤ ਜ਼ਿਆਦਾ ਵਾ। ਲੋਕ ਵੀ ਬੜੇ ਜ਼ਿੰਮੇਵਾਰ ਆ, ਸਰਕਾਰ ਵੀ ਬੜੀ ਜ਼ਿੰਮੇਵਾਰ ਆ।
ਕਿਹੜੀ ਕੰਟਰੀ ਸਭ ਤੋਂ ਜ਼ਿਆਦਾ ਐਡਵਾਂਸ ਤੁਹਾਨੂੰ ਲੱਗੀ?
ਟੈਕਨੋਲੋਜੀ ਵਾਈਜ਼ ਲੱਗੇ ਆ ਚਾਈਨੀਜ਼, ਡਾਊਨ ਟੂ ਅਰਥ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਤਹਿਜ਼ੀਬ ਆ, ਉਹ ਹੈਗੇ ਆ ਜਪਾਨ ਅਤੇ ਸਾਊਥ ਕੋਰੀਆ ਦੇ।
ਕਲਚਰ ਨੂੰ ਲੈ ਕੇ ਥੋੜ੍ਹਾ ਮੁਸ਼ਕਿਲ ਆਉਂਦੀ ਹੈ ਬਾਹਰ ਜਾਂ ਕਿਸ ਤਰ੍ਹਾਂ ਕਿਵੇਂ ਆ?
ਸਾਡਾ ਇੰਡੀਅਨ ਕਲਚਰ ਦਾ ਬਹੁਤ ਜ਼ਿਆਦਾ ਇਨਫਲੂਐਂਸ ਆ, ਇੱਕ ਤਾਂ ਬਾਲੀਵੁੱਡ ਕਰਕੇ, ਸੈਕਿੰਡ 'ਤੇ ਸਾਡੇ ਮਸਾਲੇ, ਸਾਡੀ ਚਾਹ, ਇਹ ਪੂਰੀ ਦੁਨੀਆ ਦੇ ਵਿੱਚ ਆ। ਪੰਜਾਬੀ ਜਿਹੜੇ ਆਪਣੇ ਆ, ਇਹਨਾਂ ਨੂੰ ਦੋ ਤਿੰਨ ਹੀ ਕੰਟਰੀ ਪਤਾ, ਇੱਕ ਅਮੈਰੀਕਾ, ਕੈਨੇਡਾ, ਆਸਟ੍ਰੇਲੀਆ। ਘੁੰਮਣਾ ਜਿਹੜਾ ਨਾ, ਇਹ ਤਾਂ ਇੱਕ ਪੈਸ਼ਨ ਹੋਣਾ ਚਾਹੀਦਾ, ਪਰ ਘੁੰਮਣ ਦੇ ਨਾਲ ਜੇ ਬਿਜ਼ਨਸ ਕੀਤਾ ਜਾਏ ਨਾ, ਉਹ ਸਭ ਤੋਂ ਵਧੀਆ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਤੁਹਾਡੇ ਨਾਲ ਵੈਸ਼ਨਵ ਸਿੰਘ ਕੰਵਰ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਜਿਹੜਾ ਕਿ 30 ਤੋਂ ਵੱਧ ਜਿਹੜੀਆਂ ਕੰਟਰੀਆਂ ਘੁੰਮ ਚੁੱਕੇ ਨੇ, ਕਿਉਂਕਿ ਅਕਸਰ ਹੀ ਅਸੀਂ ਅਮੈਰੀਕਾ ਜਾਂ ਕੈਨੇਡਾ ਜਾਂ ਆਸਟ੍ਰੇਲੀਆ ਜੇ ਅਸੀਂ ਘੁੰਮ ਆਉਂਦੇ ਹਾਂ ਤਾਂ ਸਾਨੂੰ ਲੱਗਦਾ ਅਸੀਂ ਪੂਰੀ ਦੁਨੀਆ ਘੁੰਮ ਲਈ ਹੈ, ਪਰ ਨਹੀਂ, ਦੁਨੀਆ ਇਹ ਰੱਬ ਦੀ ਬਣਾਈ ਦੁਨੀਆ ਬਹੁਤ ਵੱਡੀ ਹੈ। ਤੇ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਵੱਲੋਂ 30 ਤੋਂ ਉੱਪਰ ਕੰਟਰੀਆਂ ਦੇ ਵਿੱਚ ਘੁੰਮੇ ਨੇ, ਜਾ ਕੇ ਐਕਸਪਲੋਰ ਕੀਤਾ, ਉੱਥੋਂ ਦਾ ਖਾਣਾ ਪੀਣਾ ਸਭ ਕੁਝ ਐਕਸਪਲੋਰ ਕੀਤਾ ਤੇ ਇੱਕ ਬਹੁਤ ਵੱਖਰਾ ਇਹਨਾਂ ਦਾ ਐਕਸਪੀਰੀਅੰਸ ਆ, ਕਿਉਂਕਿ ਅਕਸਰ ਲੋਕਾਂ ਦੇ ਮਨ ਦੇ ਵਿੱਚ ਇੱਕ ਚਾਹ ਹੁੰਦੀ ਹੈ ਕਿ ਅਸੀਂ ਵੀ ਜਾ ਕੇ ਵੱਖਰੀ ਵੱਖਰੀ ਕੰਟਰੀਆਂ ਦੇ ਵਿੱਚ ਘੁੰਮੀਏ। ਤੇ ਇਹ ਜਿਹੜੀ ਵੀਡੀਓ ਆ ਤੁਹਾਡੇ ਲਈ ਬਹੁਤ ਕਹਿ ਸਕਦੇ ਯੂਸਫੁਲ ਹੋਏਗੀ ਜੇ ਤੁਸੀਂ ਕੁਝ ਜਾਣਕਾਰੀਆਂ ਇਸ ਵੀਡੀਓ ਦੇ ਵਿੱਚੋਂ ਲੈ ਸਕਿਓ ਤੇ ਤੁਹਾਡੇ ਲਈ ਵੀ ਇੱਕ ਜਿਹੜਾ ਅੱਗੇ ਤੁਹਾਡਾ ਜੇ ਤੁਸੀਂ ਬਾਹਰ ਘੁੰਮਣ ਜਾਂਦੇ ਹੋ ਤੁਹਾਡੇ ਲਈ ਵੀ ਈਜ਼ੀ ਹੋ ਜਾਏਗਾ। ਤੇ ਸਾਡੇ ਨਾਲ ਮੌਜੂਦ ਨੇ ਉਹ ਸ਼ਖਸ ਜਿਨ੍ਹਾਂ ਵੱਲੋਂ ਜਿਹੜਾ ਕਿ 30 ਤੋਂ ਉੱਤੇ ਕੰਟਰੀਆਂ ਜਿਹੜੇ ਨੇ ਇੱਕ ਘੁੰਮ ਚੁੱਕੇ ਨੇ। ਨਾਮ ਇਹਨਾਂ ਦਾ ਓਂਕਾਰ ਸਿੰਘ ਜੀ ਹੈ। ਗੱਲਬਾਤ ਕਰ ਲੈਂਦੇ ਹਾਂ ਪਹਿਲਾਂ ਤੇ ਓਂਕਾਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you sir.
ਹਾਂਜੀ, ਤੇ ਮੈਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗਾ, ਮੈਂ ਜਿਸ ਤਰ੍ਹਾਂ ਕਿ ਜ਼ਿਕਰ ਕੀਤਾ 30 ਤੋਂ ਵੱਧ ਕੰਟਰੀਆਂ ਤੁਸੀਂ ਘੁੰਮ ਚੁੱਕੇ ਹੋ। ਜਿਹੜੇ ਦਰਸ਼ਕ ਦੇਖ ਰਹੇ ਨੇ ਮਾੜਾ ਜਿਹਾ ਦੱਸ ਦਿਓ ਉਹਨਾਂ ਨੂੰ ਪਹਿਲਾਂ ਸਟਾਰਟਿੰਗ 'ਚ ਤੁਸੀਂ ਕਿਹੜੀ ਕਿਹੜੀ ਕਿੰਨੀਆਂ ਕੰਟਰੀਆਂ ਘੁੰਮ ਚੁੱਕੇ ਹੋ?
ਮੈਂ ਜੀ ਸਟਾਰਟਿੰਗ ਕੀਤੀ ਸੀ ਆਪਣੀ ਬੰਗਲਾਦੇਸ਼ ਤੋਂ, ਉਸ ਤੋਂ ਬਾਅਦ ਥਾਈਲੈਂਡ, then Malaysia, ਇੰਡੋਨੇਸ਼ੀਆ, ਫਿਰ ਨੇਪਾਲ, ਫਿਰ ਮੈਂ ਬੰਗਲਾਦੇਸ਼ ਦੁਬਾਰਾ ਇੱਕ ਵਾਰੀ ਗਿਆ, ਫਿਰ China, Singapore, Macau, Hong Kong, Turkey, South Africa, then UAE, ਫਿਰ ਕਜ਼ਾਕਿਸਤਾਨ। ਸੋ ਇਹ ਕਾਫੀ ਕੰਟਰੀ ਮੈਂ ਇਸ ਤਰ੍ਹਾਂ ਘੁੰਮ ਕੇ ਆਇਆ। South Korea, Vietnam, so Japan, ਇਹ ਸਾਰੇ ਕੰਟਰੀ ਜਿਹੜੇ ਆ ਮੈਂ ਮਤਲਬ ਹੋ ਕੇ ਆਇਆ ਜੀ ਇੱਥੇ।
ਓਂਕਾਰ ਜੀ, ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗਾ, ਆਖਿਰ ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਮੈਂ ਕੰਟਰੀਆਂ ਇੰਨੀਆਂ ਘੁੰਮਣੀਆਂ? ਕਿਉਂਕਿ ਲੋਕਾਂ ਨੂੰ ਅਕਸਰ ਹੀ ਮਾਇੰਡ ਦੇ ਵਿੱਚ ਹੁੰਦਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਪੈਰਿਸ ਵਗੈਰਾ ਘੁੰਮ ਆਈਏ, ਪਰ ਤੁਸੀਂ ਉਸ ਤੋਂ ਵੀ ਵੱਧ ਕੰਟਰੀਆਂ ਘੁੰਮੇ ਹੋ। ਕਿਸ ਤਰ੍ਹਾਂ ਤੁਹਾਡੀ ਸ਼ੁਰੂਆਤ ਕਿਸ ਤਰ੍ਹਾਂ ਹੋਈ ਇਸ ਜਰਨੀ ਦੀ?
ਸ਼ੁਰੂਆਤ ਕਮਲ ਜੀ ਇਸ ਤਰ੍ਹਾਂ ਵੀ ਮੈਂ ਜਦੋਂ ਛੋਟਾ ਸੀ ਨਾ, ਤਾਂ ਮੈਨੂੰ ਹੈਗਾ ਸੀ ਵੀ ਥੋੜ੍ਹਾ ਬਾਹਰ ਜਾਇਆ ਜਾਵੇ, ਜਿਸ ਤਰ੍ਹਾਂ ਹਰ ਬੰਦੇ ਨੂੰ ਸ਼ੌਂਕ ਹੁੰਦਾ ਵੀ ਯਾਰ ਮੈਂ ਕਿਤੇ ਫੋਰਨ ਦੇ ਵਿੱਚ ਸੈੱਟ ਹੋਵਾਂ। ਅਤੇ ਪ੍ਰੋਬਲਮ ਇਹ ਹੋਈ ਵੀ ਉਦੋਂ ਮੈਂ ਦੋ ਤਿੰਨ ਵਾਰੀ ਅਪਲਾਈ ਕੀਤਾ ਅਤੇ ਮੈਨੂੰ ਵੀਜ਼ਾ ਨਹੀਂ ਮਿਲਿਆ। ਉਸ ਤੋਂ ਬਾਅਦ ਨਾ ਕੀ ਹੋਇਆ ਵੀ ਫਿਰ ਆਪਾਂ ਕੰਪਿਊਟਰ ਸੈਂਟਰ ਖੋਲ੍ਹ ਲਿਆ ਆਪਣਾ। ਉਸ ਤੋਂ ਬਾਅਦ ਇੱਕ ਦਿਨ ਨਾ ਮੈਂ ਆਪਣੇ ਘਰੇ ਗਿਆ ਅਤੇ ਮੇਰੇ ਮਦਰ ਦੇ ਅੱਗੇ ਮੈਂ ਮਾੜਾ ਜਿਹਾ ਰੋਇਆ। ਮੈਂ ਕਿਹਾ ਵੀ ਪਤਾ ਨਹੀਂ ਕੀ ਗੱਲ ਆ, ਦੁਨੀਆ ਤਾਂ ਬੜੀ ਬਾਹਰ ਚਲੇ ਗਈ, ਮੈਂ ਜਾ ਨਹੀਂ ਸਕਿਆ। ਅਤੇ ਮੇਰੇ ਮਦਰ ਨੇ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਤੂੰ ਸਾਰੀ ਦੁਨੀਆ ਦੇ ਵਿੱਚ ਜਾਏਂਗਾ, ਕੋਈ ਗੱਲ ਨਹੀਂ। ਪਰਮਾਤਮਾ ਜਾਣਦਾ ਵੀ ਉਸ ਦਿਨ ਤੋਂ ਬਾਅਦ ਨਾ ਕਹਿੰਦੇ ਮਾਂ ਦੀ ਜਿਹੜੀ ਅਸੀਸ ਹੁੰਦੀ ਹੈ ਬੰਦੇ ਨੂੰ ਤਾਰ ਦਿੰਦੀ ਆ।
ਜੀ।
ਅਤੇ ਉਸ ਦਿਨ ਤੋਂ ਬਾਅਦ ਮੈਂ ਜਦੋਂ ਜਾਣਾ ਸਟਾਰਟ ਹੋਇਆ ਅਤੇ ਅੱਜ ਤੱਕ ਇਹ ਸਫ਼ਰ ਰੁਕਿਆ ਨਹੀਂ ਆ ਕਦੀ, ਅਤੇ ਪਰਮਾਤਮਾ ਦੀ ਕਿਰਪਾ ਨਾਲ ਅੱਗੇ ਵੀ ਚਾਲੂ ਹੀ ਰਹੂਗਾ ਇਹ ਕੰਮ।
ਹੂੰ ਮਤਲਬ ਕਿ ਕਹਿ ਸਕਦੇ ਹਾਂ ਮਾਤਾ ਦੀ ਅਰਦਾਸ ਸੀਗੀ ਤੇ ਉਹ ਕਿਤੇ ਪੂਰੀ ਹੋ ਗਈ ਅਰਦਾਸ ਉਹਨਾਂ ਦੀ।
ਹਾਂਜੀ, ਮੈਂ ਉਹਨਾਂ ਨੂੰ ਇਹ ਕਿਹਾ ਵੀ ਲੋਕ ਨਾ, ਮੇਰਾ ਇੱਕ ਫਰੈਂਡ ਸੀ ਅਤੇ ਉਹ ਆਸਟ੍ਰੇਲੀਆ ਚਲਾ ਗਿਆ, ਅਤੇ ਮੈਂ ਕਿਹਾ ਵੀ ਮੈਂ ਤਾਂ ਜਾ ਹੀ ਨਹੀਂ ਸਕਿਆ। ਅਤੇ ਮੈਨੂੰ ਕਹਿੰਦੇ ਕੋਈ ਗੱਲ ਨਹੀਂ, ਤੂੰ ਰੋ ਨਾ, ਤੇਰੀ ਹੋ ਸਕਦਾ ਰੱਬ ਨੇ ਪੂਰੀ ਦੁਨੀਆ 'ਚ ਹੀ ਰੋਟੀ ਲਿਖੀ ਹੋਵੇ।
ਹੂੰ
ਅਤੇ ਮੈਨੂੰ ਉਦੋਂ ਲੱਗਾ ਵੀ ਇਹ ਕੀ ਕੀ ਕਹਿ ਦਿੱਤਾ, ਪਰ ਉਹ ਵਾਕਿਆ ਹੀ ਮੈਨੂੰ ਜਦੋਂ ਹੁਣ ਮੈਂ ਕਿਸੇ ਵੀ ਕੰਟਰੀ 'ਚ ਜਾਂਦਾ ਤਾਂ ਮੈਂ ਸਭ ਤੋਂ ਪਹਿਲੇ ਜਹਾਜ਼ ਤੋਂ ਉਤਰ ਕੇ ਨਾ ਮੱਥਾ ਟੇਕਦਾ ਵਾਂ ਵੀ ਰੱਬ ਨੇ ਮੇਰੀ ਰੋਟੀ ਰੱਖੀ ਹੈ।
ਹੂੰ
ਅਤੇ ਮੈਂ ਜਦੋਂ ਵੀ ਰੋਟੀ ਕਿਤੇ ਵੀ ਖਾਂਦਾ, ਚਾਹੇ ਮੈਂ ਇੰਡੀਆ 'ਚ ਹਾਂ ਜਾਂ ਕਿਤੇ ਵੀ, ਮੈਨੂੰ ਇਹ ਲੱਗਦਾ ਵੀ ਸ਼ਾਇਦ ਪੂਰੀ ਦੁਨੀਆ 'ਚ ਹੀ ਖਿਲਾਰਤੇ ਆ ਮੇਰੇ ਦਾਣੇ, ਜਿਸ ਤਰ੍ਹਾਂ ਕਹਿੰਦੇ ਨਾ ਜਹਾਂ ਦਾਣੇ ਜਹਾਂ ਦਾਣੇ ਵਹਾਂ ਖਾਣੇ।
ਹੂੰ ਹੂੰ ਹੂੰ
ਸੋ ਮਤਲਬ ਜਿੱਥੇ ਜਿੱਥੇ ਵੀ ਜਾਂਦਾ ਮੈਨੂੰ ਲੱਗਦਾ ਪਰਮਾਤਮਾ ਨੇ ਕਿਤੇ ਨਾ ਕਿਤੇ ਰੱਖਿਆ ਵਾ।
ਹੂੰ ਚਲੋ ਬੋਲ ਮਤਲਬ ਕਿ ਮਤਲਬ ਪੂਰੇ ਹੋ ਗਏ, ਬਟ ਮੈਂ ਜਾਣਨਾ ਚਾਹਾਂਗਾ, ਅਕਸਰ ਹੀ ਲੋਕਾਂ ਨੂੰ ਲੱਗਦਾ ਕਿ ਜੇ ਤੁਸੀਂ ਇੰਨੀਆਂ ਵੱਧ ਕੰਟਰੀਆਂ ਘੁੰਮੀਆਂ ਹੋਣਗੀਆਂ ਤਾਂ ਖਰਚਾ ਵੀ ਵਾਹਵਾ ਹੋਇਆ ਹੋਏਗਾ, ਜਾਂ ਇਹਦੇ ਵਿੱਚ ਪਿੱਛੇ ਕੀ ਸੱਚਾਈ ਹੈ ਕਿ ਆਖਰ ਖਰਚਾ ਜ਼ਿਆਦਾ ਹੁੰਦਾ ਹੈ ਜਿਹਦੇ ਅਸੀਂ ਇੰਨੀ ਕੰਟਰੀਆਂ ਨੂੰ ਐਕਸਪਲੋਰ ਕਰਦੇ ਹਾਂ, ਘੁੰਮਦੇ ਹਾਂ?
ਜੀ।
ਤੇ
ਨਹੀਂ, ਇਸ ਤਰ੍ਹਾਂ ਵਾ, ਮੈਂ ਤੁਹਾਨੂੰ ਦੱਸਦਾ, ਜਿਸ ਤਰ੍ਹਾਂ ਸਾਊਥ ਕੋਰੀਆ ਹੋ ਗਿਆ, ਜਪਾਨ ਹੋ ਗਿਆ, ਇਹਨਾਂ ਦੀਆਂ ਨਾ ਫੀਸਾਂ ਬਹੁਤ ਘੱਟ ਆ, ਵੀਜ਼ਾ ਦੀ ਫੀਸ ਬਹੁਤ ਘੱਟ ਹੁੰਦੀ ਆ।
ਅੱਛਾ।
ਪਰ ਜੇ ਤੁਸੀਂ ਏਜੰਟ ਕੋਲ ਜਾਓਗੇ, ਉਹਨਾਂ ਤੁਹਾਡੇ ਕੋਲ 15,000 20,000 ਰੁਪਈਆ ਲੈਣਾ, ਯਾਨੀ ਕਿ ਓਨੀ ਫੀਸ ਨਹੀਂ ਹੈਗੀ ਵੀਜ਼ੇ ਦੀ ਜਿਹੜੀ ਅੰਬੈਸੀ ਫੀਸ ਆ, ਪਰ ਇਹਨਾਂ ਨੇ ਤੁਹਾਡੇ ਕੋਲ ਡਬਲ ਟ੍ਰਿਪਲ ਪੈਸੇ ਲੈ ਲੈਣੇ ਆ।
ਹੂੰ
ਯਾਨੀ ਜਾਂ ਪੰਜਾਬੀ 'ਚ ਇੱਕ ਕਹਿ ਲਈਏ ਵੀ ਇੰਨੇ ਕੁ ਜ਼ਿਆਦਾ ਬੰਦੇ ਦੀ ਛਿੱਲ ਲਾਹ ਲੈਣੀ ਇਹਨਾਂ ਨੇ ਵੀ ਨੋਰਮਲ ਬੰਦਾ ਤਾਂ ਫਿਰ ਉਹ ਉਹਨੇ ਲੱਖਾਂ ਰੁਪਈਏ ਦੇ ਉੱਧਰ। ਮੈਂ ਆਪਣੀ ਫਾਈਲ ਆਪ ਪ੍ਰਿਪੇਅਰ ਕਰਦਾ, ਮੈਨੂੰ ਇੱਕ ਸ਼ੌਂਕ ਵੀ ਆ ਅਤੇ ਮੈਂ ਨੌਲੇਜ ਵੀ ਮੈਨੂੰ ਕਾਫੀ ਆ, ਅਤੇ ਮੇਰੀ ਕਾਫੀ ਚੈਨਲਸ ਨੇ ਨਾ ਇੰਟਰਵਿਊ ਵੀ ਕੀਤੀ ਹੋਈ ਜਿਹੜੇ, ਅਤੇ ਪਲੱਸ ਮੈਨੂੰ ਸ਼ੌਂਕ ਹੈਗਾ ਵਾ, ਜਦੋਂ ਜਿਹੜੀ ਚੀਜ਼ ਮੈਨੂੰ ਨਹੀਂ ਪਤਾ ਲੱਗਦੀ ਮੈਂ ਸਿੱਧੀ ਅੰਬੈਸੀ ਨੂੰ ਮੇਲ ਪਾ ਦਿੰਦਾ, ਤਾਂ ਉਹ ਮੈਨੂੰ ਦੱਸ ਦਿੰਦੇ ਆ ਜੇ ਆਹ ਚੀਜ਼ ਨਹੀਂ ਤਾਂ ਆਹ ਚੀਜ਼ ਹੈ।
ਹੂੰ ਹੂੰ ਓਕੇ।
ਅਤੇ ਸੋ ਹਰ ਚੀਜ਼ ਦਾ ਕੋਈ ਨਾ ਕੋਈ ਤੋੜ ਹੁੰਦਾ ਵਾ।
ਹੂੰ
ਵੀਜ਼ਾ ਜਿਹੜੇ ਆਫੀਸਰ ਆ ਨਾ, ਮੈਨੂੰ ਇੱਥੇ ਤੱਕ ਵੀ ਅੰਬੈਸੀਆਂ ਨੇ ਲਿਖਿਆ ਹੋਇਆ ਵੀ ਅਸੀਂ we are here to give you visa, ਹੁਣ ਤੈਨੂੰ ਪ੍ਰੂਵ ਕਰਨਾ ਪਊਗਾ ਵੀ ਤੂੰ ਵਾਪਸ ਆਉਣਾ ਕਿ ਨਹੀਂ।
ਹੂੰ
ਯਾਨੀ ਕਿ ਅਗਲੇ ਵੀਜ਼ਾ ਦੇਣ ਨੂੰ ਤਿਆਰ ਆ, ਤੁਹਾਡੀ ਡਾਕੂਮੈਂਟੇਸ਼ਨ ਸਹੀ ਹੋਣੀ ਚਾਹੀਦੀ ਆ, 99% ਤੁਹਾਡਾ ਵੀਜ਼ਾ ਲੱਗ ਜਾਂਦਾ।
ਮਤਲਬ ਕਿ ਕਹਿ ਸਕਦੇ ਹਾਂ ਕਿ ਇੱਕ ਜਿਹੜੇ ਏਜੰਟ ਜਿਹਨੇ ਨੇ ਜ਼ਿਆਦਾ ਪੈਸੇ ਠੱਗਦੇ ਨੇ, ਪਰ ਜੇ ਅਸੀਂ ਖੁਦ ਚੀਜ਼ਾਂ ਨੂੰ ਅਪਲਾਈ ਕਰਾਂਗੇ ਤਾਂ ਉਹਦੇ ਨਾਲ ਖਰਚਾ ਬਚਦਾ। ਪਰ ਜੇ ਕੁਛ ਟਿਪਸ ਵਗੈਰਾ ਵੀ ਜੇ ਤੁਸੀਂ ਸਾਂਝੇ ਕਰ ਸਕੋ ਕਿ ਕਿਸ ਤਰ੍ਹਾਂ ਰੂਟ ਪਲਾਨ ਕਰਦੇ ਹੋ, ਕਿਸ ਤਰ੍ਹਾਂ ਤੁਸੀਂ ਟਿਕਟਸ ਬੁੱਕ ਕਰਦੇ ਹੋ, ਜਾਂ ਉੱਥੇ ਦੇਸ਼ 'ਚ ਪਹੁੰਚ ਕੇ ਕਿਸ ਤਰ੍ਹਾਂ ਅੱਗੇ ਐਕਸਪਲੋਰ ਕਰਦੇ ਹੋ, ਥੋੜ੍ਹਾ ਉਸ ਬਾਰੇ ਵੀ ਥੋੜ੍ਹਾ ਦੱਸੋ।
ਹਾਂਜੀ, ਮੈਂ ਤੁਹਾਨੂੰ ਦੱਸਦਾ ਸਾਰਾ, ਹੁਣ ਧਿਆਨ ਨਾਲ ਸੁਣਿਓ ਸਾਰੇ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ ਜਿਹੜੇ ਮੈਂ ਤੁਹਾਨੂੰ ਦੱਸਣ ਲੱਗਾ, ਇਹ ਨੋਰਮਲ ਬੰਦਾ ਤੁਹਾਡੇ ਨਾਲ ਸ਼ੇਅਰ ਨਹੀਂ ਕਰੂਗਾ। ਇਹਦੇ ਵਿੱਚ ਕੀ ਹੁੰਦਾ ਵੀ ਪਹਿਲੇ ਤਾਂ ਜਿਹੜੇ ਵੀ ਆਪਾਂ ਕੰਟਰੀ ਜਾਣਾ ਨਾ, ਉੱਥੇ ਦੀਆਂ ਤੁਸੀਂ ਵੀਡੀਓਜ਼ ਵੇਖ ਲਓ ਵੀ ਮੈਂ ਕਿਹੜੇ ਕਿਹੜੀ ਚੀਜ਼ ਘੁੰਮਣੀ ਆ। ਇੱਕ ਤਾਂ ਤੁਹਾਨੂੰ ਓਵਰਵਿਊ ਜਿਹਾ ਹੋ ਜਾਊਗਾ। ਸੈਕਿੰਡ ਤੁਸੀਂ ਕੀ ਕਰਨਾ ਵਾ ਵੀ ਜਿਹੜੇ ਵੀ ਕੰਟਰੀ ਜਾਣਾ ਨਾ, ਉੱਥੇ ਦੀ ਅੰਬੈਸੀ ਦੀ ਜਾਂ VFS ਦੀ ਸਾਈਟ ਖੋਲ੍ਹ ਕੇ ਵੇਖ ਲਓ, ਮੋਟੀ ਮੋਟੀ ਤੁਹਾਨੂੰ ਨਾ ਇਨਫੋਰਮੇਸ਼ਨ ਮਿਲ ਜੂਗੀ ਸਾਰੀ। ਡਾਕੂਮੈਂਟੇਸ਼ਨ ਹੁੰਦੀ ਆ ਸਾਰੀ ਵਿੱਚ ਵੇਖੋ, ਇੱਕ ਤੁਹਾਡੇ ਡਾਕੂਮੈਂਟ ਹੋ ਗਏ ਸਾਰੇ, ਆਧਾਰ ਕਾਰਡ, ਪੈਨ ਕਾਰਡ, ਰਿਟਰਨਾਂ, ਫਿਰ ਤੁਹਾਡੀ ਜਿਹਨੂੰ ਕਹਿੰਦੇ ਆ ਬੈਂਕ ਸਟੇਟਮੈਂਟ, ਫਿਰ ਇੱਕ ਹੁੰਦੀ ਆ ਆਈਟਨਰੀ, ਅੱਜ ਕੱਲ੍ਹ ਜਿਹੜੀਆਂ ਹੁੰਦੀ ਆ ਆਪਣੀ ਏਅਰ ਫੇਅਰ ਦੀ ਟਿਕਟ ਆ ਰਿਟਰਨ ਦੀ। ਇੱਕ ਆਪਾਂ ਕਵਰ ਲੈਟਰ ਲਿਖਣੀ ਹੁੰਦੀ ਹੈ। ਜਿਹੜੀ ਕਵਰ ਲੈਟਰ ਹੁੰਦੀ ਆ ਨਾ, ਉਹ ਹੁੰਦੀ ਆ ਮੇਨ ਲੈਟਰ, ਜਿਹਦੇ ਵਿੱਚ ਤੁਸੀਂ ਸਿੱਧਾ ਸਿੱਧਾ ਵੀਜ਼ਾ ਆਫੀਸਰ ਨੂੰ ਰਿਕੁਐਸਟ ਕਰਨੀ ਆ ਵੀ ਮੈਨੂੰ ਵੀਜ਼ਾ ਦਿੱਤਾ ਜਾਏ। ਉਹਦੇ 'ਚ ਤੁਸੀਂ ਆਪਣਾ ਸਾਰਾ ਬਰੀਫ ਹਿਸਟਰੀ ਲਿਖ ਦੇਣੀ ਆ, ਜਿਹੜੇ ਜਿਹੜੇ ਡਾਕੂਮੈਂਟਸ ਇਨਕਲੋਜ਼ ਕੀਤੇ ਹੋਏ ਸਿੱਧੇ ਲਿਖ ਦੇਣੇ ਆ, ਕੋਈ ਫੇਕ ਡਾਕੂਮੈਂਟ ਨਹੀਂ ਲਾਉਣਾ। ਇਹ ਕਮਲ ਜੀ ਬੜੀ ਅੱਜ ਕੱਲ੍ਹ ਚੀਜ਼ ਚੱਲਦੀ ਆ ਵੀ ਡਾਕੂਮੈਂਟ ਜਿਹੜੇ ਆ ਨਾ, ਇਹ ਫੇਕ ਲਾ ਦਿੰਦੇ ਆ।
ਹੂੰ ਜੀ। ਅੱਛਾ।
ਕੋਰੀਆ ਦੀ ਅੰਬੈਸੀ ਨੇ ਜਿਨ੍ਹਾਂ ਦਿਨਾਂ 'ਚ ਮੈਂ ਗਿਆ ਨਾ, 2000 ਸ਼ਾਇਦ 22 ਦੀ ਗੱਲ ਆ, ਅਗਸਤ ਦੀ, ਕੋਰੀਆ ਨੇ ਸਾਰੇ ਬੰਦੇ ਉਦੋਂ ਰਿਜੈਕਟ ਕੀਤੇ ਅਤੇ ਪਰਚੇ ਵੀ ਦਿੱਤੇ ਆ।
ਹੂੰ ਹੂੰ
ਜੇ ਕਿਸੇ ਨੂੰ ਕੋਈ ਇਹ 'ਤੇ ਸ਼ੱਕ ਆ ਤਾਂ ਚੈੱਕ ਕਰਕੇ ਵੇਖ ਲਿਓ, ਪਰਚੇ ਦਿੱਤੇ, ਲੋਕੀ ਆਪਣੇ ਰਿਕਾਰਡ ਨਹੀਂ ਲੈਣ ਗਏ ਆਰ ਕੇ ਪੁਰਮ ਥਾਣੇ ਦੇ ਵਿੱਚ, ਕਿਉਂਕਿ ਲੋਕਾਂ ਨੇ ਫੇਕ ਡਾਕੂਮੈਂਟੇਸ਼ਨ ਕੀਤੀ, ਅੰਬੈਸੀ ਦੇ ਵਿੱਚ ਆਪਣੀਆਂ ਰਿਟਰਨਾਂ ਗਲਤ ਲਾਈਆਂ ਹੋਈਆਂ ਫੇਕ। ਅੰਬੈਸੀਆਂ ਬੇਵਕੂਫ ਨਹੀਂ ਆ, ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਕੋਈ ਬੰਦਾ ਅੰਬੈਸੀ ਦੇ ਵਿੱਚ ਜਾਣ ਦੀ ਮਤਲਬ ਕਿ ਹਿੰਮਤ ਵੀ ਨਹੀਂ ਕਰਦਾ ਸਾਊਥ ਕੋਰੀਆ ਦੇ ਵਿੱਚ, ਅਤੇ ਉਦੋਂ ਵੀ ਮੈਨੂੰ ਵੀਜ਼ਾ ਮਿਲ ਗਿਆ ਬੜੇ ਆਰਾਮ ਨਾਲ, ਕਿਉਂਕਿ ਜਦੋਂ ਤੁਸੀਂ ਡਾਕੂਮੈਂਟ ਹੀ ਨਹੀਂ ਕੋਈ ਗਲਤ ਲਾਇਆ ਤਾਂ ਤੁਹਾਨੂੰ ਡਰ ਕਿਹੜੀ ਗੱਲ ਦਾ?
ਮਤਲਬ ਕਿ ਇਹ ਗੱਲ ਹੈ ਕਿ ਅਸੀਂ ਖੁਦ ਚੀਜ਼ ਨੂੰ ਪਲਾਨ ਕਰ ਸਕਦੇ, ਸਾਨੂੰ ਕਿਸੇ ਥਰਡ ਪਰਸਨ ਦੀ ਲੋੜ ਨਹੀਂ ਆ। ਜਿਸ ਅਸੀਂ ਖੁਦ ਔਨਲਾਈਨ ਜੇ ਆਪਾਂ ਸਾਰਾ ਪ੍ਰੋਸੈਸ ਕਰਾਂਗੇ, ਬੜੇ ਘੱਟ ਪੈਸਿਆਂ ਦੇ ਵਿੱਚ ਅਸੀਂ ਮਤਲਬ ਕਿ ਘੁੰਮ ਸਕਦੇ।
ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਇੱਕ ਮੁੱਕਦੀ ਗੱਲ ਦੱਸਾਂ, ਜੇ ਤੁਸੀਂ ਜਾਪਾਨ ਦੀ ਕਰਦੇ ਜੇ, 500 ਰੁਪਈਆ ਫੀਸ ਹੈ ਜਾਪਾਨ ਦੀ, ਹੁਣ ਸ਼ਾਇਦ ਵਧਾ ਨਾ ਦਿੱਤੀ ਹੋਵੇ। ਅਤੇ ਸਾਊਥ ਕੋਰੀਆ ਦੀ ਵੀ VFS ਦੀ ਪਾ ਕੇ 4700-4800 ਰੁਪਈਆ ਫੀਸ ਹੈ। ਹਰ ਕੰਟਰੀ ਦੀ ਬਹੁਤ ਘੱਟ ਫੀਸ ਹੈਗੀ ਆ। ਤੁਸੀਂ ਸਿੱਧੇ VFS ਦੇ ਵਿੱਚ ਜਾਓ, ਕੋਈ ਨਾ ਸਾਡੇ ਨਾ ਪੰਜਾਬੀ ਇਸ ਗੱਲੋਂ ਡਰ ਜਾਂਦੇ ਆ ਵੀ ਮੇਰੇ ਕੋਲ ਕੋਈ ਗਲਤੀ ਨਾ ਹੋ ਜੇ। ਜਿਹੜਾ ਤੁਹਾਨੂੰ ਕਾਲਮ ਨਹੀਂ ਸਮਝ ਲੱਗਦੀ, ਉਹਨੂੰ ਖਾਲੀ ਛੱਡ ਦਿਓ। VFS ਦਾ ਕੰਮ ਹੀ ਇਹ ਹੈਗਾ ਵਾ ਵੀ ਤੁਹਾਨੂੰ ਉੱਥੇ ਉਹਨਾਂ ਨੇ ਆਪੇ ਕਰਾ ਦੇਣਾ ਵਾ। ਕੋਈ ਇਹੋ ਜਿਹੀ ਪ੍ਰੋਬਲਮ ਹੈ ਹੀ ਨਹੀਂ ਆ। ਸਾਡੇ ਪੰਜਾਬੀਆਂ 'ਚ ਨਾ ਕੌਨਫੀਡੈਂਸ ਦੀ ਗੱਲ ਆ। ਇਹੋ ਹੀ ਗੱਲ ਆ, ਮੈਂ ਜਦੋਂ ਕਿਤੇ ਜਾਂਦਾ ਵਾਂ ਅਤੇ ਜਿੰਨੇ ਪੰਜਾਬੀ ਹੁੰਦੇ ਆ ਨਾ, ਇਹ ਪਹਿਲੇ ਹੀ ਨਰਵਸ ਹੁੰਦੇ ਆ। ਏਅਰਪੋਰਟ ਦੇ ਉੱਤੇ ਵੀ ਤੁਸੀਂ ਜਾਓ, ਨਰਵਸ ਹੁੰਦੇ। ਹੁਣ ਲੋਕੀ ਕਹਿੰਦੇ ਜੀ ਏਅਰਪੋਰਟਾਂ 'ਤੇ ਧੱਕਾ ਹੁੰਦਾ, ਧੱਕਾ ਹੁੰਦਾ। ਕੋਈ ਧੱਕਾ ਨਹੀਂ ਹੁੰਦਾ। ਮੈਂ ਸਾਊਥ ਅਫਰੀਕਾ ਗਿਆ ਪਿੱਛੇ ਜੇ, ਮੈਂ ਬੰਬੇ ਤੋਂ ਲਈ ਫਲਾਈਟ ਜਾ ਕੇ। ਹੁਣ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਮੇਰੀ ਜਾਣ ਦੀ ਫਲਾਈਟ ਸੀ ਇਥੋਪੀਆ ਏਅਰਲਾਈਨ ਦੀ, ਵਾਪਸੀ ਸੀ ਮੇਰੀ ਜੋਹਾਨਸਬਰਗ ਤੋਂ ਕਤਰ ਏਅਰਵੇਜ਼ ਦੀ। ਮੈਂ ਜਦੋਂ ਕਾਊਂਟਰ ਦੇ ਉੱਤੇ ਗਿਆ ਤਾਂ ਉਹ ਜਿਹੜੀ ਹੈਗੀ ਸੀ ਏਅਰਲਾਈਨ ਵਾਲਾ ਸਟਾਫ, ਉਹਨੇ ਮੈਨੂੰ ਪੈਂਦਿਆਂ ਕਿਹਾ, ਰਿਟਰਨ ਟਿਕਟ ਵਿਖਾ। ਮੈਂ ਰਿਟਰਨ ਟਿਕਟ ਦੇ ਦਿੱਤੀ ਉਹਨਾਂ ਨੂੰ। ਮੈਨੂੰ ਕਹਿੰਦੀ ਆਪਣਾ ਜਿਹੜੀ ਟਰੈਵਲ ਇੰਸ਼ੋਰੈਂਸ ਵਿਖਾ। ਮੈਂ ਉਹ ਵਿਖਾ ਤੀ। ਹੋਟਲ ਬੁਕਿੰਗ ਕਹੀ, ਉਹ ਵਿਖਾ ਤੀ। ਉਹਨੇ ਮੈਨੂੰ ਇੱਕ ਕੁਐਸਚਨ ਪੁੱਛਿਆ, ਤੂੰ ਉੱਥੇ ਕਿਹੜੀ ਕਿਹੜੀ ਚੀਜ਼ ਘੁੰਮਣੀ ਆ? ਹੁਣ ਮੈਂ ਚੱਲਾਂ ਘੁੰਮਣ ਤੇ ਮੈਨੂੰ ਪਤਾ ਹੀ ਨਾ ਹੋਵੇ ਮੈਂ ਕਿਹੜੀ ਚੀਜ਼ ਘੁੰਮਣੀ ਆ, ਤੇ ਫਿਰ ਤਾਂ ਪੰਗਾ ਪਊਗਾ ਨਾ। ਫਿਰ ਮੈਂ ਆ ਕੇ ਕਹਾਂ ਜੀ ਪੰਜਾਬੀ ਨਾਲ ਧੱਕਾ ਹੁੰਦਾ, ਸਰਦਾਰ ਨਾਲ ਧੱਕਾ ਹੁੰਦਾ। ਸਰਦਾਰ ਨਾਲ ਧੱਕਾ ਨਹੀਂ ਹੁੰਦਾ, ਸਾਰਿਆਂ ਨਾਲ ਧੱਕਾ ਹੁੰਦਾ। ਸਰਦਾਰਾਂ ਨੇ ਇਸ ਚੀਜ਼ ਨੂੰ ਨਾ ਬਹੁਤ ਜ਼ਿਆਦਾ ਹਾਈਲਾਈਟ ਕੀਤਾ ਹੋਇਆ ਵਾ। ਉਹਨੇ ਸਿੰਪਲ ਮੈਨੂੰ ਚਾਰ ਚੀਜ਼ਾਂ ਪੁੱਛੀਆਂ, ਪੰਜਵੀਂ ਉਹਨੇ ਮੈਨੂੰ ਇੱਕ ਗੱਲ ਕਹੀ। ਉਹਨੇ ਮੈਨੂੰ ਕਿਹਾ, ਤੇਰੀ ਜਿਹੜੀ ਵਾਪਸੀ ਦੀ ਰਿਟਰਨ ਦੀ ਫਲਾਈਟ ਹੈ ਨਾ, ਉਹ ਦੂਸਰੀ ਏਅਰਲਾਈਨ ਆ, ਤੂੰ ਇਥੋਪੀਆ ਏਅਰਲਾਈਨ ਤੋਂ ਕਿਉਂ ਕਰਾਈ? ਮੈਂ ਕਿਹਾ ਮੇਰੀ ਮਰਜ਼ੀ, ਮੈਂ ਜਿੱਥੋਂ ਮਰਜ਼ੀ ਕਰਾ ਸਕਦਾ। ਇਹੋ ਜਿਹਾ ਕਹਿੰਦੀ ਤੁਹਾਨੂੰ ਪਹਿਲੀ ਵਾਰੀ ਤੁਸੀਂ ਚੱਲੇ ਹੋ, ਤੁਹਾਨੂੰ ਪਹਿਲੀ ਵਾਰੀ ਆਉਣਾ ਚਾਹੀਦਾ ਸੀ ਇਸੇ ਦੇ 'ਤੇ ਹੀ, ਅਗਲੀ ਵਾਰੀ ਤੁਸੀਂ ਭਾਵੇਂ ਡਿਫਰੈਂਟ ਕਰ ਸਕਦੇ। ਮੈਂ ਉਹਨੂੰ ਕਿਹਾ ਵੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ, ਨਾ ਹੀ ਕੋਈ ਇਹੋ ਜਿਹਾ ਰੂਲ ਹੈਗਾ। ਜੇ ਰੂਲ ਹੈਗਾ ਤਾਂ ਮੈਨੂੰ ਦੱਸ। ਉਹਨੇ ਆਪਣੇ ਸੀਨੀਅਰ ਨੂੰ ਕਾਲ ਕੀਤੀ, ਉਹਨੇ ਕਿਹਾ ਕੋਈ ਗੱਲ ਨਹੀਂ, ਜਾਣ ਦੇ। ਸੋ ਕਹਿਣ ਦਾ ਮਤਲਬ ਮੈਂ ਹੁਣ ਉੱਥੇ ਰੌਲਾ ਪਾਉਣ ਲੱਗ ਪਾ, ਇਹ ਧੱਕਾ ਵਾ, ਉਹ ਧੱਕਾ ਧੁੱਕਾ ਕੋਈ ਨਹੀਂ, ਉਹਨਾਂ ਦੀ ਜ਼ਿੰਮੇਵਾਰੀ ਹੈ। ਉਹਨਾਂ ਨੇ ਜੇ ਮੰਨ ਲਓ ਕੋਈ ਬੰਦਾ ਗਲਤ ਅੱਗੇ ਚੱਲ ਜਾਂਦਾ, ਜਦੋਂ ਸਾਊਥ ਅਫਰੀਕਾ ਮੈਂ ਚੱਲ ਜਾਂਦਾ, ਮੰਨ ਲਓ ਜੇ ਕੋਈ ਮੇਰੇ ਕੋਲ ਡਾਕੂਮੈਂਟੇਸ਼ਨ ਨਾ ਹੁੰਦੀ, ਇਮੀਗ੍ਰੇਸ਼ਨ ਨੇ ਜਦੋਂ ਮੈਨੂੰ ਵਾਪਸ ਕਰਨਾ ਸੀ ਨਾ, ਉਹਨਾਂ ਨੇ ਮੈਨੂੰ ਕਤਰ ਏਅਰਵੇਜ਼ 'ਤੇ ਨਹੀਂ ਭੇਜਣਾ, ਉਹਨਾਂ ਮੈਨੂੰ ਭੇਜਣਾ ਸੀ ਇਥੋਪੀਅਨ ਏਅਰਲਾਈਨ 'ਤੇ। ਸੋ ਉਹ ਉਹਨਾਂ ਦੀ ਵਾਪਸੀ ਦੀ ਵੀ ਜਿਹੜੀ ਆ ਨਾ ਜ਼ਿੰਮੇਵਾਰੀ ਬਣ ਜਾਂਦੀ, ਉਹਦਾ ਲੋਡ ਆ ਨਾ ਉਹ ਏਅਰਲਾਈਨ ਦੇ ਉੱਤੇ ਪੈਂਦਾ। ਉਸ ਕਰਕੇ ਉਹ ਪਹਿਲਾਂ ਹੀ ਮੇਕ ਸ਼ੋਰ ਕਰਦੇ ਵੀ ਜਿਹੜਾ ਬੰਦਾ ਚੱਲਾ ਇਹਦੇ ਕੋਲ ਪੂਰੇ ਡਾਕੂਮੈਂਟ ਹੈਗੇ ਕਿ ਨਹੀਂ।
ਚਲੋ, ਅਸੀਂ ਇਹ ਸਾਰੀ ਨੌਲੇਜ ਜਾਣ ਲਈ, ਮੈਨੂੰ ਜਾਣਨਾ ਚਾਹਾਂਗਾ, ਜਦੋਂ ਤੁਸੀਂ ਕੰਟਰੀ 'ਤੇ ਲੈਂਡ ਕਰਦੇ ਹੋ ਤਾਂ ਕਿਸ ਤਰ੍ਹਾਂ ਉੱਥੇ ਕਿਵੇਂ ਐਕਸਪਲੋਰ ਕਰਦੇ ਹੋ, ਕਿਵੇਂ ਉੱਥੇ ਖਾਣ ਪੀਣ ਦਾ ਕਿਵੇਂ ਹੁੰਦਾ ਜੀ, ਕਿ ਕਿਉਂਕਿ ਜ਼ਿਆਦਾਤਰ ਨੋਨ ਵੈਜ ਹੀ ਸਭ ਕੁਝ ਬਾਹਰ ਮਿਲਦਾ, ਕਿਵੇਂ ਖਾਣ ਪੀਣ ਦਾ ਕਿਵੇਂ ਹੁੰਦਾ ਉੱਥੇ, ਟਰੈਵਲਿੰਗ ਦਾ ਕਿਵੇਂ ਹੁੰਦਾ, ਉਹ ਵੀ ਥੋੜ੍ਹਾ ਜ਼ਿਕਰ ਕਰੋ।
ਉਹਦੇ ਵਾਸਤੇ ਨਾ ਪਤਾ ਕੀ ਹੁੰਦਾ, ਅੱਜ ਕੱਲ੍ਹ ਵੈਬਸਾਈਟਸ ਬਣੀਆਂ ਹੋਈਆਂ ਵਾ ਜਿੱਥੋਂ ਤੁਸੀਂ ਪਹਿਲੇ ਹੀ ਸਾਰੀ ਇਨਫੋਰਮੇਸ਼ਨ ਲੈ ਕੇ ਚੱਲਦੇ ਆ। ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਵਾ।
ਪਲੱਸ ਦੂਜੇ ਨੰਬਰ 'ਤੇ ਨਾ ਕੁਝ ਸੋਸ਼ਲ ਨੈਟਵਰਕਿੰਗ ਸਾਈਟਸ ਆ ਜਿਹਦੇ ਵਿੱਚ ਆਉਂਦੀ ਕਾਊਚ ਸਰਫਿੰਗ। ਮੈਂ ਉੱਥੇ ਦੇ ਜਿਹੜੇ ਲੋਕ ਹੁੰਦੇ ਆ ਨਾ, ਉਹਨਾਂ ਦੇ ਨਾਲ ਪਹਿਲੇ ਹੀ 15-20 ਦਿਨ, ਮਹੀਨਾ ਪਹਿਲੇ ਇੰਟਰੈਕਟ ਕਰਦਾ ਵਾਂ। ਪਲੱਸ ਆਪਣੇ ਇੰਡੀਅਨਸ ਦੇ ਗਰੁੱਪ ਬਣੇ ਹੋਏ ਆ, Indians in South Africa, Indians in Vietnam, Indians in South Korea, Indians in Japan. ਉਹਨਾਂ ਗਰੁੱਪਸ ਦੇ ਵਿੱਚ ਮੈਂ ਪਹਿਲਾਂ ਹੀ ਪਾ ਦਿੰਦਾ ਵੀ ਮੈਂ ਇੱਥੇ ਇੱਥੇ ਆ ਰਿਹਾ ਵਾਂ, ਮੈਨੂੰ ਦੱਸੋ ਕਿਹੜੇ ਕਿਹੜੇ ਹੋਟਲਸ ਨੇ ਵਧੀਆ, ਕਿਹੜਾ ਏਰੀਆ ਮਤਲਬ ਸੇਫ ਆ, ਕਿਹੜਾ ਨਹੀਂ ਆ। ਉਹ ਤੁਹਾਨੂੰ ਲੋਕੀ ਸਾਰੀ ਇਨਫੋਰਮੇਸ਼ਨ ਦੇ ਦਿੰਦੇ ਆ।
ਅੱਛਾ।
ਅਤੇ ਜਿਹੜੀ ਰਹੀ ਗੱਲ ਫੂਡ ਦੀ, ਫੂਡ ਮੈਂ ਹੈਗਾ ਵੈਜੀਟੇਰੀਅਨ, ਬਟ ਕੀ ਆ ਵੀ ਅੱਜ ਕੱਲ੍ਹ ਨਾ ਕਾਫੀ ਜ਼ਿਆਦਾ ਥਾਵਾਂ ਦੇ ਉੱਤੇ ਵੈਜੀਟੇਰੀਅਨ ਮਿਲ ਜਾਂਦਾ, ਪਰ ਕਈ ਚੀਜ਼ਾਂ ਹੁੰਦੀਆਂ ਨੇ, ਜਿਸ ਤਰ੍ਹਾਂ ਚਾਈਨਾ ਮੈਂ ਗਿਆ ਸੀ, ਮੈਨੂੰ ਉੱਥੇ ਨਹੀਂ ਕੋਈ ਚੀਜ਼ ਖਾਣ ਨੂੰ ਮਿਲੀ। ਪਰ ਉੱਥੇ ਕੀ ਆ ਵੀ ਤੁਹਾਨੂੰ ਲੱਭਣਾ ਪੈਂਦਾ ਵਾ, ਥੋੜ੍ਹਾ ਜਿਹਾ ਤੁਹਾਨੂੰ ਨਾ ਸਮਝੌਤਾ ਕਰਨਾ ਪੈਂਦਾ ਵਾ, ਬਟ ਇਹ ਨਹੀਂ ਹੈਗਾ ਵੀ ਤੁਹਾਨੂੰ ਬਿਲਕੁਲ ਭੁੱਖਾ ਨਹੀਂ ਬੰਦਾ ਮਰਦਾ, ਕਾਫੀ ਆਪਸ਼ਨਸ ਮਿਲ ਜਾਂਦੀਆਂ।
ਅੱਛਾ। ਤੇ ਭਾਜੀ, ਮੈਂ ਜਾਣਨਾ ਚਾਹਾਂਗਾ ਕਿ ਆਖਿਰ ਸਿਸਟਮ, ਤੁਸੀਂ ਇੰਨੇ ਕੰਟਰੀਆਂ 'ਚ ਘੁੰਮੇ ਹੋ, 30 ਤੋਂ ਉੱਤੇ ਕੰਟਰੀਆਂ ਘੁੰਮੇ ਹੋ, ਇਹ ਦੁਨੀਆ ਰੱਬ ਦੀ ਬਣਾਈ ਬਹੁਤ ਵੱਡੀ ਹੈ, ਸਿਸਟਮ 'ਚ ਕੀ ਫਰਕ ਵੇਖਿਆ ਤੁਸੀਂ ਸਾਡੇ ਇੰਡੀਆ ਨੂੰ ਲੈ ਕੇ ਅਤੇ ਬਾਹਰ ਦੇ 'ਚ ਕਿਉਂ ਅਸੀਂ ਪਿੱਛੇ ਹਾਂ ਜਾਂ ਕੀ ਫਰਕ ਆ, ਕੀ ਚੇਂਜਸ ਜਿਹੜੇ ਆ ਸਾਡੇ ਇੱਥੇ ਸਿਸਟਮ 'ਚ ਹੋਣੇ ਚਾਹੀਦੇ ਆ ਕਿ ਅਸੀਂ ਵੀ ਉਹਨਾਂ ਤੋਂ ਅੱਗੇ ਜਾ ਸਕੀਏ, ਉਹਨਾਂ ਨਾਲ ਕੰਪੀਟ ਕਰ ਸਕੀਏ? ਸਿਸਟਮ 'ਚ ਤੁਸੀਂ ਜ਼ਰੂਰ ਉੱਥੇ ਇੱਕ ਵੱਖਰਾ ਦੇਖਿਆ ਹੋਊਗਾ। ਅਸੀਂ ਜੇ ਇੱਕ ਸ਼ਹਿਰ ਅੱਗੇ ਚੱਲ ਜਾਂਦੇ, ਅਸੀਂ ਕਹਿੰਦੇ ਕਿ ਬਹੁਤ ਸਿਸਟਮ ਦਾ ਫਰਕ ਹੈ, ਪਰ ਤੁਸੀਂ 30 ਤੋਂ ਉੱਤੇ ਕੰਟਰੀਆਂ ਘੁੰਮੀਆਂ, ਕੀ ਐਕਸਪੀਰੀਅੰਸ ਕੀ ਕੀਤਾ ਹੈ, ਕੀ ਸਿਸਟਮ 'ਚ ਵੱਖਰਾ ਤੁਹਾਨੂੰ ਲੱਗਦਾ?
ਸਭ ਤੋਂ ਵੱਡਾ ਡਿਫਰੈਂਸ ਮੈਂ ਵੇਖਿਆ ਨਾ, ਉੱਥੇ ਲੋਕ ਇੱਕ ਦੂਜੇ ਨੂੰ ਮੋਟੀਵੇਟ ਕਰਦੇ ਆ, ਇੱਥੇ ਡੀਮੋਟੀਵੇਟ ਕਰਦੇ ਆ। ਜਿਹੜਾ ਬੰਦਾ ਉੱਪਰ ਜਾਂਦਾ ਨਾ, ਉਹਦੀ ਲੱਤ ਖਿੱਚਦੇ ਆ। ਸਾਡਾ ਦੁਸ਼ਮਣ ਕੋਈ ਨਹੀਂ ਆ, ਅਸੀਂ ਆਪਣੇ ਦੁਸ਼ਮਣ ਆਪ ਹੀ ਹੈਗੇ ਆ। ਸਿੱਧੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕਹਿੰਦੇ ਨਾ ਪੰਜਾਬੀਆਂ ਨੂੰ ਸਾਰੇ ਦੱਬਦੇ ਆ, ਪੰਜਾਬੀਆਂ ਨੂੰ ਪੰਜਾਬੀ ਹੀ ਦੱਬਦੇ ਪਏ ਆ, ਕੋਈ ਕਿਸੇ ਨੂੰ। ਦੂਸਰੇ ਨੰਬਰ ਦੇ ਉੱਤੇ ਉੱਥੇ ਮੈਂ ਇਹ ਚੀਜ਼ ਵੇਖੀ ਆ ਵੀ ਜਿਹੜੀ ਸਰਕਾਰ ਦੀ ਪਾਰਟੀਸਪੇਸ਼ਨ ਹੈ ਨਾ, ਉਹ ਬਹੁਤ ਜ਼ਿਆਦਾ ਵਾ। ਸਾਡੇ ਇੱਥੇ ਸਰਕਾਰ ਜਿਹੜੀ ਆ ਨਾ, ਉਹ ਹੈਗੀ ਆ ਪੋਲੀਟੀਕਲ, ਮਤਲਬ ਕਿ ਕਹਿ ਲਓ ਵੀ ਲੋਕਾਂ ਦੇ ਕੋਲੋਂ ਪੋਲੀਟੀਕਲ ਕ੍ਰਾਈਮ ਜਿਹਨੂੰ ਆਪਾਂ ਕਹਿ ਲਓ, ਮੈਂ ਕਿ ਇਹ ਵਰਡਿੰਗ ਯੂਜ਼ ਕਰੂੰਗਾ ਵੀ ਸਰਕਾਰੀ ਸ਼ਹਿ ਦੇ ਉੱਤੇ ਇੱਥੇ ਕ੍ਰਾਈਮ ਹੁੰਦੇ ਆ। ਤੀਸਰੇ ਨੰਬਰ ਦੇ ਉੱਤੇ ਜਿਹੜੀ ਚੀਜ਼ ਵੇਖੀ ਆ, ਉੱਥੇ ਸਰਕਾਰ ਜਿਹੜੀ ਆ ਨਾ, ਲੋਕ ਵੀ ਬੜੇ ਜ਼ਿੰਮੇਵਾਰ ਆ, ਸਰਕਾਰ ਵੀ ਬੜੀ ਜ਼ਿੰਮੇਵਾਰ ਆ। ਹਰ ਬੰਦਾ ਉੱਥੇ ਤੁਸੀਂ ਵੇਖੋ ਜਾ ਕੇ, ਜਿਸ ਤਰ੍ਹਾਂ ਨਾ ਆਪਣੀ ਪੰਜਾਬ ਗੌਰਮੈਂਟ ਨੇ ਇੱਕ ਸਟਾਰਟ ਕੀਤੀ ਹੈ ਚੀਜ਼, ਟੀਚਰ ਰੱਖਦੇ ਹਾਂ ਆਪਾਂ। ਹੁਣ ਟੀਚਰਾਂ ਨੂੰ ਉੱਥੇ ਜਦੋਂ ਫੋਰਨ ਦੇ ਵਿੱਚ ਜਦੋਂ ਟੀਚਰ ਰੱਖਦੇ ਆ ਨਾ, ਉਹਨਾਂ ਦੀ 15-20 ਦਿਨ ਦੀ ਪਹਿਲੇ ਟ੍ਰੇਨਿੰਗ ਹੁੰਦੀ ਆ ਮੈਡੀਕਲ ਦੀ, ਕਿਉਂਕਿ ਬਾਈ ਚਾਂਸ ਕਿਸੇ ਬੱਚੇ ਨੂੰ ਮੰਨ ਲਓ ਕੋਈ ਵੀ ਚੀਜ਼ ਆ ਜਾਂਦੀ ਹੈ, ਮੈਡੀਕਲ ਐਮਰਜੈਂਸੀ ਆ ਜਾਂਦੀ, ਉਹ ਕਿਵੇਂ ਉਹਨੂੰ ਕੋਪ ਅਪ ਕਰੂਗੀ ਵਿੱਚ, ਠੀਕ ਆ। ਇਹਦੇ ਵਿੱਚ ਆਉਂਦੀ ਆ ਸੈਕਿੰਡ ਗੱਲ ਵੀ ਉਹਨੂੰ ਡਾਈਟ ਬਾਰੇ ਪੂਰੀ ਨੌਲੇਜ ਹੁੰਦੀ ਹੈ। ਥਰਡ ਨੰਬਰ ਦੇ ਉੱਤੇ ਆਉਂਦਾ ਵਾ ਫਿਜ਼ੀਕਲ ਐਕਟੀਵਿਟੀ ਬਾਰੇ।
ਫੋਰਥ, ਡਿਫੈਂਸ ਬਾਰੇ ਉਹਨਾਂ ਨੂੰ ਪੂਰੀ ਨੌਲੇਜ ਹੁੰਦੀ। ਉਹ ਤੁਸੀਂ ਹਰ ਬੰਦਾ ਵੇਖੋਗੇ ਨਾ, ਕੰਪਲੀਟ ਪੈਕੇਜ ਹੈਗਾ ਵਾ। ਯਾਨੀ ਕਿ ਹੁਣ ਆਪਣੇ ਪੂਰੇ ਇੰਡੀਆ 'ਚ ਸਟਾਰਟ ਹੋ ਗਿਆ ਹੋਇਆ ਕੰਮ, ਜਿਸ ਤਰ੍ਹਾਂ UGC ਦੀਆਂ ਗਾਈਡਲਾਈਨ ਦੇ ਉੱਤੇ ਨਾ ਇੱਕ ਸਬਜੈਕਟ ਗ੍ਰੈਜੂਏਸ਼ਨ ਦੇ ਵਿੱਚ ਆਪਸ਼ਨਲ ਪੜ੍ਹਾਇਆ ਜਾਂਦਾ। ਉਹਦਾ ਮਤਲਬ ਹੁੰਦਾ ਵੀ ਇੱਕ ਐਡੀਸ਼ਨਲ ਸਬਜੈਕਟ ਪੜ੍ਹਾਇਆ ਜਾਵੇ, ਇਹਨੂੰ ਦੂਜੇ ਸਬਜੈਕਟ ਦੀ ਵੀ ਨੌਲੇਜ ਆ ਜੇ। ਉਹ ਸਾਰੀ ਜਿਹੜੀ ਚੀਜ਼ ਆ ਨਾ, ਇਹ ਫੋਰਨ ਦਾ ਵਾ, ਪਰ ਹਾਲੇ ਇਹਨੂੰ ਬਹੁਤ ਟਾਈਮ ਲੱਗੂਗਾ। ਲੋਕਾਂ ਨੂੰ ਨਾ ਨੌਲੇਜ ਬਹੁਤ ਆ ਉੱਥੇ। ਹੁਣ ਸਾਡੇ ਆ ਮੰਨ ਲਓ ਇੱਥੇ ਕੀ ਕਰਦੇ ਆ, ਕੜ੍ਹੀ ਦੇ ਨਾਲ ਦਹੀਂ ਖਾਈ ਜਾਂਦੇ ਆ, ਦਹੀਂ ਦੇ ਨਾਲ ਅਚਾਰ ਖਾਈ ਜਾਂਦੇ ਆ। ਮਤਲਬ ਇੱਕ ਇਹਨਾਂ ਨੂੰ ਸਮਝ ਹੀ ਨਹੀਂ ਹੈਗੀ, ਫਰੂਟ ਸਵੇਰੇ ਖਾਣਾ ਹੁੰਦਾ ਵਾ, ਇਹ ਰਾਤ ਨੂੰ ਫਰੂਟ ਖਾਂਦੇ ਆ। ਮੈਂ ਪੜ੍ਹੇ ਲਿਖੇ ਕਈ ਪੇਰੈਂਟਸ ਵੇਖੇ ਜਿਹੜੇ ਕਹਿੰਦੇ ਰਾਤ ਨੂੰ ਫਰੂਟ ਖਾ ਲਾ ਯਾਰ, ਕੇਲਾ ਖਾ ਲਾ, ਜਦ ਕਿ ਇਹਨਾਂ ਨੂੰ ਇਹ ਪਤਾ ਵੀ ਨਹੀਂ ਆ ਵੀ ਜਦੋਂ ਆਪਾਂ ਸ਼ੂਗਰ ਵਾਲੀ ਚੀਜ਼ ਰਾਤ ਨੂੰ ਖਾਵਾਂਗੇ, ਉਹ ਸਪਾਈਕ ਦਊਗੀ ਅਤੇ ਅੱਗੇ ਡਾਇਬਟੀਜ਼ ਸਾਡੇ ਇੱਥੇ ਕੰਟਰੀ ਦੇ ਵਿੱਚ ਆ।
ਅੱਛਾ। ਹੂੰ
ਸੈਕਿੰਡ ਨੰਬਰ ਦੇ ਉੱਤੇ ਮੈਂ ਤੁਹਾਨੂੰ ਇੱਕ ਬੜੀ ਹੈਰਾਨੀ ਵਾਲੀ ਗੱਲ ਦੱਸਦਾ, ਇਹਨੂੰ ਕਹਿੰਦੇ ਲੈਕ ਆਫ ਨੌਲੇਜ। ਇੱਥੇ ਪੜ੍ਹੇ ਲਿਖੇ ਲੋਕ ਵੀ ਆ ਨਾ ਜਿਹੜੇ ਕਹੀ ਜਾਂਦੇ ਆ ਜੀ ਜਿਹੜੇ ਸ਼ੂਗਰ ਦੇ ਲੈਵਲ ਆ ਨਾ ਸਾਡੇ, ਉਹ 110 ਤੋਂ 130 ਦੇ ਵਿੱਚ ਹੈ, ਠੀਕ ਹੈ ਨਾ। ਜਿਹੜੀ ਫਾਸਟਿੰਗ ਆ ਉਹ 100 ਤੋਂ ਥੱਲੇ ਹੋਣੀ ਚਾਹੀਦੀ ਆ ਅਤੇ ਦੂਜੀ ਜਿਹੜੀ ਆ 130 35 ਤੋਂ ਥੱਲੇ ਹੋਣੀ ਚਾਹੀਦੀ। ਫੋਰਨ ਦੇ ਵਿੱਚ ਉੱਥੇ ਇੱਕ ਮੈਨੂੰ ਲੇਡੀ ਮਿਲੀ ਅਤੇ ਉਹਦੇ ਜਿਹੜਾ ਹੈਗਾ ਸੀ ਨਾ, ਮਤਲਬ ਇੰਡੀਅਨ ਸੀ ਉਹ, ਉਹਦੀ ਜਿਹੜੀ ਸ਼ੂਗਰ ਹੈ ਨਾ 155 ਸੀ। ਮੈਂ ਉਹਨੂੰ ਕੁਦਰਤੀ ਪੁੱਛਿਆ, ਮੈਂ ਕਿਹਾ ਤੁਸੀਂ ਤਾਂ ਫਿਰ ਡਾਇਬਟਿਕ ਹੋ। ਮੈਨੂੰ ਉਹਨੇ ਪਤਾ ਕੀ ਕਿਹਾ, ਕਹਿੰਦੀ ਨਹੀਂ ਆਪਾਂ ਡਾਇਬਟਿਕ ਨਹੀਂ ਹੈਗੇ, ਇਹ ਜਿਹੜੇ ਡਾਇਬਟੀਜ਼ ਦੇ ਲੈਵਲ ਆ ਨਾ ਇਹ ਫੋਰਨ ਦੇ ਹਿਸਾਬ ਨਾਲ ਆ ਜਿਹੜੇ ਇੰਡੀਆ 'ਤੇ ਇੰਪਲੀਮੈਂਟ ਕੀਤੇ ਗਏ ਹੋਏ ਆ। ਇੰਡੀਆ ਦੇ ਵਿੱਚ ਡਾਇਬਟੀਜ਼ ਦੇ ਜਿਹੜੇ ਲੈਵਲ ਆ ਨਾ ਇਹ ਅਲੱਗ ਆ, ਕਿਉਂਕਿ ਅਸੀਂ ਤਾਂ ਦੁੱਧ, ਦਹੀਂ, ਪਨੀਰ ਸਾਰਾ ਲੈਕਟੋਜ਼ ਰੈਜ਼ਿਸਟੈਂਟ ਸਾਡੀ ਬਾਡੀ ਨਹੀਂ ਹੈਗੀ। ਹੁਣ ਇੱਥੇ ਕਾਫੀ ਹੋਈ ਜਾਂਦੇ ਆ, ਪਰ ਆਪਾਂ ਆਟਾ ਵੀ ਖਾਂਦੇ ਹਾਂ, ਵੀਟ ਵੀ ਖਾਂਦੇ ਹਾਂ, ਮਤਲਬ ਸੋਰੀ ਮਤਲਬ ਵੀਟ ਹੋ ਗਏ, ਸ਼ੂਗਰ ਵੀ ਖਾਂਦੇ ਹਾਂ, ਸਾਰਾ ਮਤਲਬ ਹਰ ਚੀਜ਼ ਆਪਾਂ ਕੰਜ਼ਿਊਮ ਕਰਦੇ ਹਾਂ। ਸਾਡੇ ਲੈਵਲ ਅਲੱਗ ਨੇ, ਸਾਡੇ ਲੈਵਲ ਹੈਗੇ ਆ 180 ਤੱਕ। ਬਟ ਕੀ ਆ, ਤੁਸੀਂ ਕਿਸੇ ਨੂੰ ਕਹਿ ਕੇ ਵੇਖੋ, ਲੋਕਾਂ ਨੇ ਤੁਹਾਡੇ ਨਾਲ ਲੜਨ ਨੂੰ ਪੈਣਾ ਵਾ। ਪਰ ਫੋਰਨ ਦੇ ਵਿੱਚ ਉਹ ਕਹਿੰਦੇ ਨਹੀਂ ਨਹੀਂ 160 170 ਤੱਕ ਕੋਈ ਪ੍ਰੋਬਲਮ ਨਹੀਂ ਆ। ਪਰ ਇੱਥੇ ਇਹਨਾਂ ਨੇ ਅੱਧੀ ਜਨਤਾ ਲਾਤੀ। ਮੈਂ ਹੁਣ ਸੁਣਿਆ ਵਾ ਵੀ ਜਿਹੜੇ ਲੈਵਲਸ ਆ ਨਾ ਇਹਨੂੰ ਥੋੜ੍ਹਾ ਹੋਰ ਡਾਊਨ ਲਿਆਉਣ ਲੱਗੇ ਆ। ਇਹ ਚੀਜ਼ਾਂ ਉੱਥੇ ਬੱਚਿਆਂ ਨੂੰ 8ਵੀਂ 10ਵੀਂ ਤੱਕ ਹੀ ਪੜ੍ਹਾ ਦਿੱਤੀਆਂ ਜਾਂਦੀਆਂ ਵੀ ਰੋਟੀ ਕਦੋਂ ਖਾਣੀ ਆ, ਕਿਹੜੀ ਚੀਜ਼ ਨਾਲ ਕਿਹੜਾ ਫੂਡ ਦਾ ਕੰਬੀਨੇਸ਼ਨ ਨਹੀਂ।
ਅੱਛਾ।
ਮੈਂ ਇੱਥੇ ਕਈ ਬੰਦੇ ਵੇਖਿਆ ਆਂਡਿਆਂ ਦੇ ਨਾਲ ਖੁੰਬਾਂ ਖਾਈ ਜਾਂਦੇ।
ਅੱਛਾ।
ਆਂਡਾ ਹੋ ਗਿਆ ਮਤਲਬ ਕਿ ਇੱਕ ਐਨੀਮਲ ਫੈਟ, ਉਹਦੇ ਨਾਲ ਤੁਸੀਂ ਖੁੰਬਾਂ ਪਲਾਂਟ ਫੈਟ ਕਿਵੇਂ ਕਿਵੇਂ ਲੈ ਲਓਗੇ?
ਹੂੰ। ਅੱਛਾ।
ਪਲਾਂਟ ਪ੍ਰੋਟੀਨ ਤੇ ਉਹ ਨੇ ਉਹ ਮੈਂ ਵੀ ਇਹ ਗਲਤੀ ਕੀਤੀ ਪਹਿਲੇ ਪਹਿਲੇ।
ਹੂੰ।
ਮੈਨੂੰ ਉਹਨੇ ਕਿਹਾ ਇਹਦੇ ਨਾਲ ਆਹ ਚੀਜ਼ ਨਾ ਖਾ, ਜਾਂ ਤਾਂ ਉਹ ਖਾ ਲਾ ਜਾਂ ਉਹ ਖਾ ਲਾ। ਫਿਰ ਮੈਨੂੰ ਹੌਲੀ ਹੌਲੀ ਸਮਝ ਲੱਗੀ ਵੀ ਅੱਛਾ ਸਾਡੀ ਐਜੂਕੇਸ਼ਨ 'ਚ ਹੀ ਥੋੜ੍ਹੀ ਹੈਗੀ ਆ।
ਇਹ ਵਾਲੀ ਨੌਲੇਜ ਕਿੱਥੋਂ ਲਈ? ਜਾਪਾਨ ਤੋਂ ਜਾਂ ਅੱਛਾ, ਚਾਈਨਾ ਤੋਂ।
ਇਹ ਜਾਪਾਨ, ਚਾਈਨਾ ਤੋਂ, ਚਾਈਨਾ ਦੇ ਵਿੱਚ।
ਅੱਛਾ, ਤੇ ਭਾਜੀ ਕਿਹੜੀ ਕੰਟਰੀ ਸਭ ਤੋਂ ਜ਼ਿਆਦਾ ਐਡਵਾਂਸ ਤੁਹਾਨੂੰ ਲੱਗੀ ਨੇ ਕੰਟਰੀ ਐਕਸਪਲੋਰ ਕਰਦੇ ਕਿ ਜਿਹੜੀ ਬਹੁਤ ਅੱਗੇ ਆ, ਇੱਕ ਲੋਕਾਂ ਦੇ ਵਿੱਚ ਵੀ ਆਪਾਂ ਗੱਲ ਕਰ ਲਈਏ ਤੇ ਇੱਕ ਸਿਸਟਮ ਵਾਈਜ਼ ਵੀ ਗੱਲ ਕਰ ਲਈਏ ਤੇ ਟੈਕਨੋਲੋਜੀ ਵੀ ਗੱਲ ਕਰ ਲਈਏ, ਕਿਹੜੀ ਕੰਟਰੀ ਸਭ ਤੋਂ ਜ਼ਿਆਦਾ ਤੁਹਾਨੂੰ ਅੱਗੇ ਲੱਗੀ ਹੈ ਜਿਹਨੀ
ਸਭ ਤੋਂ ਵਧੀਆ ਵੇਖੋ ਲੋਕੀ ਕਹਿੰਦੇ ਆ ਚਾਈਨਾ ਨੂੰ, ਕੋਰੀਆ ਨੂੰ, ਜਾਪਾਨ ਨੂੰ, ਪਰ ਇਹਨਾਂ ਦੇ ਵਿੱਚ ਨਾ ਮੈਨੂੰ ਸਭ ਤੋਂ ਜ਼ਿਆਦਾ ਜਿਹੜੇ ਵਧੀਆ ਲੋਕ ਲੱਗੇ ਆ ਨਾ ਉਹ ਟੈਕਨੋਲੋਜੀ ਵਾਈਜ਼ ਲੱਗੇ ਆ ਚਾਈਨੀਜ਼।
ਹੂੰ।
ਪਰ ਜੇ ਤੁਸੀਂ ਸਹੀ ਤਰੀਕੇ ਨਾਲ ਕਹੋ ਨਾ ਵੀ ਜਿਹੜੇ ਲੋਕ ਬੜੇ ਡਾਊਨ ਟੂ ਅਰਥ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਤਹਿਜ਼ੀਬ ਆ, ਉਹ ਹੈਗੇ ਆ ਜਾਪਾਨ ਅਤੇ ਸਾਊਥ ਕੋਰੀਆ ਦੇ। ਜਿਹੜੇ ਸਾਊਥ ਕੋਰੀਆ ਦੇ ਲੋਕ ਆ ਨਾ, ਉਹ ਤਾਂ ਇੱਕ ਨੈਕਸਟ ਪਲੈਨਟ 'ਤੇ ਹੀ ਰਹਿੰਦੇ ਆ। ਉਹਨਾਂ ਨੂੰ ਅਕਲ ਬਹੁਤ ਆ ਗੱਲ ਕਰਨ ਦੀ, ਹਰ ਬੰਦੇ ਨਾਲ ਉਹ ਇੰਨੀ ਕੁ ਜ਼ਿਆਦਾ ਗੱਲ ਕਰਦੇ ਆ, ਪੂਰੀ ਗੱਲ ਸੁਣਦੇ ਆ। ਸਾਡੇ ਇੱਥੇ ਤਾਂ ਕੋਈ ਗੱਲ ਸੁਣ ਕੇ ਰਾਜੀ ਨਹੀਂ ਹੈਗਾ, ਇੱਕ ਦੂਜੇ ਨਾਲ ਲੜਨ ਦੇ ਸਾਰੇ। ਸੋ ਇਹ ਚੀਜ਼ਾਂ ਵਾ। ਬਾਕੀ ਟੈਕਨੋਲੋਜੀ ਵਾਈਜ਼ ਵੇਖਿਆ ਜਾਵੇ, ਚਾਈਨਾ ਤੋਂ ਉੱਪਰ ਅੱਗੇ ਕੋਈ ਵੀ ਨਹੀਂ ਹੈ।
ਅੱਛਾ ਭਾਈ, ਲਾਸਟ ਕੁਝ ਸਵਾਲ ਨੇ। ਇੱਕ ਤਾਂ ਜਾਣਨਾ ਚਾਹਾਂਗਾ ਕਿ ਆਖਿਰ ਜਿਹੜੇ ਕਲਚਰ ਨੂੰ ਲੈ ਕੇ ਥੋੜ੍ਹਾ ਮੁਸ਼ਕਿਲ ਆਉਂਦੀ ਹੈ ਬਾਹਰ ਜਾਂ ਕਿਸ ਤਰ੍ਹਾਂ ਕਿਵੇਂ ਆ, ਉਸ ਥੋੜ੍ਹਾ ਬਾਰੇ ਦੱਸੋ।
ਹਾਂਜੀ, ਕਲਚਰ ਨੂੰ ਲੈ ਕੇ ਤਾਂ ਵੇਖੋ ਮੁਸ਼ਕਿਲਾਂ ਤਾਂ ਰਹਿੰਦੀਆਂ ਹੀ ਆ ਜੀ, ਇੱਕ ਲੈਂਗੁਏਜ ਪ੍ਰੋਬਲਮ ਰਹਿੰਦੀ ਆ, ਪਰ ਹੁਣ ਨਾ ਪੂਰੀ ਵਰਲਡ ਨੂੰ ਇਹ ਪਤਾ ਲੱਗ ਗਿਆ ਵੀ ਜੇ ਆਪਾਂ ਨਹੀਂ ਵਰਤਾਂਗੇ ਆਪਣੀਆਂ ਜਿਹਨੂੰ ਕਹਿੰਦੇ ਆ ਇੰਗਲਿਸ਼ ਸਕਿੱਲਸ, ਜਿਸ ਤਰ੍ਹਾਂ ਰਸ਼ੀਆ ਤੁਸੀਂ ਚੱਲ ਜਾਓ ਅਤੇ ਜਾਂ ਤੁਸੀਂ ਚਾਈਨਾ ਚੱਲ ਜਾਓ ਤਾਂ ਚਾਈਨੀਜ਼ ਤੋਂ ਇਲਾਵਾ ਉੱਥੇ ਉਹਨਾਂ ਨੂੰ ਪਹਿਲੇ ਸਮਝ ਨਹੀਂ ਆਉਂਦੀ। ਵੀਅਤਨਾਮ ਦੇ ਵਿੱਚ ਹੁਣ ਉਹਨਾਂ ਨੇ ਪਿੱਛੇ ਜਿਹੇ 5000 ਇੰਗਲਿਸ਼ ਟੀਚਰ ਰੱਖਿਆ ਵਾ, ਜਿਹੜਾ ਲੋਕਾਂ ਨੂੰ ਇੰਗਲਿਸ਼ ਟੀਚਰ ਮਤਲਬ ਕਿ ਇੰਗਲਿਸ਼ ਸਿਖਾਵੇ ਉੱਥੇ ਬੱਚਿਆਂ ਨੂੰ।
ਜੀ।
ਜਿਹੜੀ ਨੈਕਸਟ ਜਨਰੇਸ਼ਨ ਆ, ਉਹ ਇੰਗਲਿਸ਼ ਸਿੱਖਦੀ ਪਈ ਆ। ਦੂਸਰੇ ਨੰਬਰ ਦੇ ਉੱਤੇ ਆ ਗਿਆ ਸਾਡਾ ਇੰਡੀਅਨ ਕਲਚਰ ਦਾ ਬਹੁਤ ਜ਼ਿਆਦਾ ਇਨਫਲੂਐਂਸ ਆ, ਇੱਕ ਤਾਂ ਬਾਲੀਵੁੱਡ ਕਰਕੇ, ਸੈਕਿੰਡ 'ਤੇ ਸਾਡੇ ਮਸਾਲੇ, ਸਾਡੀ ਚਾਹ, ਇਹ ਪੂਰੀ ਦੁਨੀਆ ਦੇ ਵਿੱਚ ਆ।
ਹਾਂਜੀ।
ਮੈਨੂੰ ਹਾਲੀ ਤੱਕ ਵੀ ਬੜੀ ਕਿਸੇ ਵੇਲੇ ਹੈਰਾਨੀ ਹੁੰਦੀ ਆ ਵੀ ਪੰਜਾਬੀ ਜਿਹੜੇ ਆਪਣੇ ਆ, ਇਹ ਜਦੋਂ ਵੀ ਕੋਈ ਚੀਜ਼ ਹੁੰਦੀ ਆ, ਇਹਨਾਂ ਨੂੰ ਦੋ ਤਿੰਨ ਹੀ ਕੰਟਰੀ ਪਤਾ, ਇੱਕ ਅਮੈਰੀਕਾ, ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ, ਜਾਂ ਵੱਧ ਤੋਂ ਵੱਧ ਜੇ ਕਿਸੇ ਦੀ ਛਾਲ 'ਤੇ ਇੰਗਲੈਂਡ, ਇਸ ਤੋਂ ਬਾਅਦ ਨਹੀਂ ਇਹ ਜਾਂਦੇ ਕਿਤੇ। ਪਰ ਜੇ ਪੰਜਾਬੀ ਸਾਰੇ ਆਪਣੇ ਬਿਜ਼ਨਸ ਕਰਨ ਲਈ ਚਾਈਨਾ ਜਾਣ ਤਾਂ ਇੱਕ ਤਾਂ ਆਪਣੇ ਕੰਟਰੀ ਨੂੰ ਰਿਪਰੈਜ਼ੈਂਟ ਕਰਨਗੇ, ਸੈਕਿੰਡ ਨੰਬਰ ਦੇ ਉੱਤੇ ਆ ਉਹ ਸਾਨੂੰ ਪੱਗਾਂ ਵਾਲਿਆਂ ਨੂੰ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੁੰਦੇ ਆ।
ਅੱਛਾ।
ਜਦੋਂ ਤੁਹਾਨੂੰ ਕੋਈ ਵੇਖ ਕੇ ਐਜ਼ ਅ ਸੈਲੀਬ੍ਰਿਟੀ ਤੁਹਾਡੇ ਕੋਲ ਆਉਂਦਾ, ਤੁਹਾਡੇ ਨਾਲ ਫੋਟੋਆਂ ਖਿਚਾਉਂਦਾ, ਤੁਸੀਂ ਉਹਦੇ ਨਾਲ ਜਿਹੜੀ ਗੱਲ ਕਰੋਗੇ ਉਹ ਤੁਹਾਡੀ ਜ਼ਿਆਦਾ ਡਬਲ ਤਰੀਕੇ ਨਾਲ ਸੁਣੂਗਾ।
ਹੂੰ। ਅੱਛਾ।
ਕਿਉਂਕਿ ਇੱਕ ਮੈਂ ਇਹ ਨਹੀਂ ਕਹਿੰਦਾ ਵੀ ਜਿਹਦੀ ਕਟਿੰਗ ਕੀਤੀ ਹੋਵੇ ਉਹਨੂੰ ਨਹੀਂ ਆ, ਉਹਨੂੰ ਨੋਰਮਲ ਵੇਖਦੇ ਆ, ਪਰ ਜਿਹਨੇ ਪੱਗ ਬੰਨੀ ਹੋਵੇ ਉਹਨਾਂ ਨੇ ਪੱਗ ਵਾਲੇ ਮਤਲਬ ਇਨਸਾਨ ਬਹੁਤੇ ਨਹੀਂ ਵੇਖੇ ਹੋਏ।
ਹੂੰ। ਅੱਛਾ।
ਫਿਰ ਤੁਹਾਡੇ ਨਾਲ ਇੰਟਰੈਕਸ਼ਨ ਕਰਦੇ ਆ, ਤੁਸੀਂ ਜਿਹੜੀ ਗੱਲ ਕਹਿੰਦੇ 90% ਤੁਹਾਡੀਆਂ ਮੰਨ ਵੀ ਜਾਂਦੇ ਉਹ ਗੱਲਾਂ।
ਓਕੇ।
ਕਿਉਂਕਿ ਮੈਂ ਚਾਈਨਾ ਇੱਕ ਜਗ੍ਹਾ ਦੇ ਉੱਤੇ ਗਿਆ ਸੀ ਗੋਂਜ਼ੋ ਦੇ ਵਿੱਚ, ਅਤੇ ਮੈਂ ਇੱਕ ਮਾਰਕੀਟ ਦੇ ਵਿੱਚ ਉਹ ਕਾਫੀ ਰੇਟ ਜ਼ਿਆਦਾ ਦੱਸਦੀ ਪਈ ਸੀ ਅਤੇ ਮੈਂ ਉਹਨੂੰ ਕਿਹਾ ਵੀ ਇਹ ਆ, ਹਾਲੇ ਕਿ ਮੈਂ ਤੈਨੂੰ ਮਜ਼ਾਕ ਹੀ ਕੀਤਾ।
ਹੂੰ।
ਉਹ ਮੈਨੂੰ ਕਹਿੰਦੀ ਕੋਈ ਗੱਲ ਨਹੀਂ, ਤੂੰ ਆਇਆ ਪਹਿਲੀ ਵਾਰੀ ਮੇਰੇ ਕੋਲ, ਮੈਂ ਤੈਨੂੰ ਇੰਨੇ 'ਤੇ ਦੇ ਦੇਣੇ। ਮੈਨੂੰ ਬੜੀ ਹੈਰਾਨੀ ਹੋਈ, ਅਤੇ ਜਦ ਕਿ ਉਸੇ ਸ਼ੋਪ ਤੋਂ ਹੀ ਮੇਰਾ ਫਰੈਂਡ ਲੈ ਕੇ ਆਇਆ ਸੀ, ਉਹ ਡਬਲ ਰੇਟ 'ਤੇ ਲੈ ਕੇ ਆਇਆ ਸੀ।
ਹੂੰ। ਅੱਛਾ, ਮਤਲਬ ਆਖਰੀ ਸਵਾਲ ਹੈ ਕਿ ਥੋੜ੍ਹਾ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਕਿ ਇੱਕ ਖਰਚਾ ਕਿ ਘੱਟ ਦੇ ਵਿੱਚ ਅਸੀਂ ਜਿਹੜਾ ਕਿ ਬਾਹਰ ਘੁੰਮ ਸਕਦੇ ਹਾਂ ਅਤੇ ਘੁੰਮ ਸਕਦੇ ਹਾਂ ਅਤੇ ਕਿਹੜੀ ਕਿਹੜੀ ਚੀਜ਼ 'ਤੇ ਮੇਨ ਫੋਕਸ ਕਰਨਾ? ਆਖਰੀ ਸਵਾਲ।
ਮੇਨ ਸਰ ਫੋਕਸ ਜਿਹੜਾ ਨਾ, ਮੈਂ ਤਾਂ ਇਹ ਗੱਲ ਕਹੂੰਗਾ, ਘੁੰਮਣਾ ਜਿਹੜਾ ਨਾ ਇਹ ਤਾਂ ਇੱਕ ਪੈਸ਼ਨ ਹੋਣਾ ਚਾਹੀਦਾ, ਪਰ ਘੁੰਮਣ ਦੇ ਨਾਲ ਜੇ ਬਿਜ਼ਨਸ ਕੀਤਾ ਜਾਏ ਨਾ, ਉਹ ਸਭ ਤੋਂ ਵਧੀਆ ਵਾ। ਦੇਖੋ ਆਪਣੇ ਇੰਡੀਆ ਦੇ ਵਿੱਚ ਹੀ ਆ, ਤੁਸੀਂ ਕੇਰਲਾ ਜਾਂਦੇ ਹੋ ਘੁੰਮਣ, ਕੇਰਲਾ ਜਦੋਂ ਘੁੰਮਣਾ ਵਾ, ਕੇਰਲਾ ਦੇ ਵਿੱਚ ਸਭ ਤੋਂ ਜ਼ਿਆਦਾ ਸਪਾਈਸਿਸ ਮਸਾਲੇ ਜਿਹੜੇ ਆ ਨਾ ਪੂਰੀ ਦੁਨੀਆ ਦੇ ਵਿੱਚ ਕੇਰਲਾ ਦੇ ਆ। ਕੇਰਲਾ ਦੇ ਮੇਨ ਸ਼ਹਿਰਾਂ 'ਚ ਨਹੀਂ ਰਹਿਣਾ, ਕੇਰਲਾ ਦੇ ਰੂਰਲ ਏਰੀਆ 'ਚ ਵੜ ਜਾਓ, ਪਿੰਡਾਂ 'ਚ ਵੜ ਜਾਓ, ਜਿਹੜੇ ਆਫ ਬੀਟ ਡੈਸਟੀਨੇਸ਼ਨਸ ਆ ਉੱਥੇ ਚੱਲ ਜਾਓ, ਤੁਹਾਨੂੰ ਉੱਥੇ ਮਸਾਲੇ ਇਹੋ ਜਿਹੇ ਮਿਲਣਗੇ ਜਿਹੜੇ ਦੁਨੀਆ 'ਚ ਕਿਤੇ ਮਸਾਲੇ ਨਹੀਂ ਹੈਗੇ। ਕਿਉਂਕਿ ਸ਼ਹਿਰਾਂ ਦੇ ਵਿੱਚ ਆ ਕੇ ਤੁਹਾਨੂੰ ਪਤਾ ਥੋੜ੍ਹੀ ਮਿਕਸਿੰਗ ਹੁੰਦੀ ਹੈ। ਤੁਹਾਨੂੰ ਪਿੰਡਾਂ ਤੋਂ ਪੂਰੀ ਪਿਓਰ ਚੀਜ਼ ਮਿਲੂਗੀ। ਉਹਨੂੰ ਆਪਣੀ ਪੈਕਿੰਗ ਕਰਾਓ। ਪੈਕਿੰਗ ਵਾਸਤੇ ਹੁਣ ਬੰਦਾ ਕਹਿੰਦਾ ਯਾਰ ਪੈਕ ਕਰਾ ਲਾਂਗੇ, ਪੈਕ ਕਰਾਉਣ ਲਈ ਆਪਾਂ ਡੱਬੇ ਕਿੱਥੋਂ ਬਣਵਾਵਾਂਗੇ? ਉਹ ਤੁਸੀਂ ਐਗਜ਼ੀਬਿਸ਼ਨਸ ਵੇਖਿਆ ਕਰੋ, ਦਿੱਲੀ ਹੁੰਦੀਆਂ, ਇੱਕ ਤਾਂ ਅੰਮ੍ਰਿਤਸਰ ਵੀ ਹੁੰਦੀ ਆ, ਚੰਡੀਗੜ੍ਹ ਵੀ ਹੁੰਦੀਆਂ। ਐਗਜ਼ੀਬਿਸ਼ਨਾਂ ਦੇ ਵਿੱਚ ਜਿੱਥੇ ਪੈਕਿੰਗ ਦੀਆਂ ਜਿਹੜੀਆਂ ਹੁੰਦੀਆਂ, ਉਹ ਉੱਥੇ ਜਾਓ, ਫਿਰ ਕਿਵੇਂ ਐਕਸਪੋਰਟ ਨੌਲੇਜ ਲਓ, ਆਪਣੀ ਵੈਬਸਾਈਟ ਬਣਾਓ, ਸਾਰਾ ਕੁਝ ਅੱਜ ਕੱਲ੍ਹ ਹੈਗਾ ਵਾ। ਬਿਜ਼ਨਸ ਕਰੋ, ਜੇ ਘੁੰਮਣਾ ਵਾ, ਘੁੰਮਣ ਦੇ ਨਾਲ ਨਾਲ ਪੈਸੇ ਵੀ ਕਮਾਓ ਅਤੇ ਫਿਰ ਤਾਂ ਵਾਰੇ ਨਿਆਰੇ ਆ।
ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਲਈ। ਤਾਂ ਜਿਸ ਤਰ੍ਹਾਂ ਕਿ ਗੱਲਬਾਤ ਕੀਤੀ ਓਂਕਾਰ ਜੀ ਹੋਰਾਂ ਨਾਲ, ਜਿਨ੍ਹਾਂ ਨੂੰ ਵੱਲੋਂ ਜਿਹੜਾ ਕਿ 30 ਤੋਂ ਵੱਧ ਕੰਟਰੀਆਂ ਅੱਜ ਤੱਕ ਜਿਹੜੇ ਨੇ ਕਿ ਘੁੰਮ ਚੁੱਕੇ ਨੇ। ਪਰ ਦੇਖਿਆ ਜਾਵੇ ਤਾਂ ਅਕਸਰ ਹੀ ਲੋਕ ਜਿਹੜੇ ਨੇ ਕਿ ਕਹਿੰਦੇ ਨੇ ਕਿ ਪੈਸਾ ਬਹੁਤ ਲੱਗਦਾ, ਪਰ ਇਹਨਾਂ ਵੱਲੋਂ ਘੱਟ ਪੈਸਿਆਂ ਦੇ ਵਿੱਚ ਇੰਨੀਆਂ ਕੰਟਰੀਆਂ ਘੁੰਮ ਚੁੱਕੇ ਨੇ ਅਤੇ ਬਹੁਤ ਚੀਜ਼ਾਂ ਨੂੰ ਐਕਸਪਲੋਰ ਵੀ ਕੀਤਾ। ਜਿਹੜੀ ਅੱਜ ਦੀ ਵੀਡੀਓ, I think ਕਿ ਮੈਨੂੰ ਲੱਗਦਾ ਕਿ ਇਹ ਤੁਹਾਡੇ ਲਈ ਬਹੁਤ ਇਨਫੋਰਮੇਸ਼ਨ ਵਾਲੀ ਰਹੀ ਹੋਊਗੀ ਅਤੇ ਤੁਸੀਂ ਵੀ ਜਿਹੜਾ ਕਿ ਅਗਰ ਘੁੰਮਣਾ ਚਾਹੁੰਦੇ ਹੋ ਤਾਂ ਈਜ਼ੀਲੀ ਘੁੰਮ ਸਕਦੇ ਹੋ। ਤੁਹਾਨੂੰ ਬਹੁਤ ਸਾਰਾ ਜਿਹੜਾ ਕਿ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਅਸੀਂ ਦਿੱਤੀ ਹੈ। ਕੈਮਰਾਮੈਨ ਸ਼ਾਮ ਦੇ ਨਾਲ ਮੈਂ ਮਨਸ਼ਿਪ ਸਿੰਘ, hamdardtv, Amritsar.